ਹਾਂਜੀ ਸਸਰੀਕਾਲ ਮੈਂ ਸੁਣੀ ਆਪਣੀ ਰਪਿੰਦਰ ਤੇ ਅੱਜ ਆਪਣੇ ਕੋਲੇ ਆਇਆ ਫੌਜੀ ਮੁੰਡਾ ਜੱਟਾਂ ਦਾ ਮੁੰਡਾ ਜੀ 4 ਕਿਲੇ ਪੈੜੀਆ ਸਪਾਈਕ ਸਾਲ ਏਜ ਐ 5 ਸਾਲ ਹੋ ਗਏ ਭਰਤੀ ਹੋਏ ਨੂੰ ਤੇ ਜੇ ਕੋਈ ਜੱਟਾਂ ਦੀ ਕੁੜੀ ਫੌਜੀ ਦੀ ਚਾਹਨਾ ਰੱਖਦੀ ਹੈ ਜੀ ਤੇ ਉਹ ਮੇਰੇ ਨਾਲ ਸੰਪਰਕ ਜਰੂਰ ਕਰੇ ਜੀ ਤੇ ਉਹ ਤੁਸੀਂ ਨਾ ਕਮੈਂਟਾਂ ਦੇ ਵਿੱਚ ਹੀ ਲਿਖ ਦਿਆ ਕਰੋ ਫੋਨ ਤੇ ਦਾ ਬਣਾ ਦਿਆ ਕਰੋ ਨੰਬਰ ਤਾਂ ਮੈਂ ਵੈਸੇ ਦੇ ਦਿੰਨੀ ਆ ਜਾਂ ਫੋਟੋ ਤੇ ਡਾਟਾ ਸੈਂਡ ਕਰ ਦਿਆ ਕਰੋ ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਫੋਟੋ ਤੇ ਡਾਟਾ ਸੈਂਡ ਕਰਿਆ ਕਰੋ ਹਾਂਜੀ ਸਾਸਤਰੀ ਕਾਲ ਮੈਂ ਥੋਡੀ ਆਪਣੀ ਰਪਿੰਦਰ ਤੇ ਅੱਜ ਮੈਂ ਵਿਆਹ ਮਗਲਾਵਾ ਦੇਖ ਕੇ ਆ ਗਈ ਦੁਕਾਨ ਦੇ ਉੱਤੇ ਘਰ ਵਾਲਾ ਕਹਿੰਦਾ ਚੱਲ ਕੱਠੀ ਘਰ ਨੂੰ ਚੱਲਾਂਗੇ ਤੇ ਆਪਣੀ ਬੇਨਤੀ ਇਹ ਹੈ ਜੀ ਆਪਣੇ ਕੋਲੇ ਧਾਨਕਿਆਂ ਦੀ ਗੁੱਡੀ ਆਈ ਹੈ ਗੁੱਡੀ ਦੀ ਉਮਰ ਹੈਗੀ ਐ 20 ਕਾਲ ਤੇ ਆਪਾਂ ਨੂੰ ਮੁੰਡਾ ਵੀ ਧਾਨਕਿਆਂ ਦਾ ਹੀ ਚਾਹੀਦਾ ਜੀ ਕਾਸਟ ਦਾ ਮੈਨੂੰ ਵੀ ਨਹੀਂ ਪਤਾ ਹੈਗਾ ਆਪਣੇ ਕੋਲੇ ਡਾਟਾ ਆਇਆ ਪਿਆ ਤੇ ਜੇ ਕੋਈ ਧਾਨਕਿਆਂ ਦਾ ਮੁੰਡਾ ਮੇਰੀ ਵੀਡੀਓ ਦੇਖਦਾ ਤਾਂ ਪਲੀਜ਼ ਮੈਨੂੰ ਮੈਸੇਜ ਦੇ ਵਿੱਚ ਹੀ ਦੱਸ ਦਵੇ ਆਪਦੀ ਕਾਸਟ ਠੀਕ ਹੈ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ ਜੱਟ ਸਿੱਖ ਫੈਮਲੀ ਨੂੰ ਬਿਲੋਂਗ ਕਰਦੀ ਆ ਗੁੱਡੀ ਤੇ ਗੁੱਡੀ ਥੋੜੀ ਜਿਹੀ ਭਾਰੀ ਐ 2001 ਦੀ ਵਰਨਾ ਕੁੜੀ ਤੇ ਆਪਾਂ ਨੂੰ ਮੁੰਡਾ ਵੀ ਬਸ 5-4 ਸਾਲ ਕੀ ਐ 5 ਕੇ ਸਾਲ ਵੱਡਾ ਚੱਲ ਜੂਗਾ ਜੀ ਤੇ ਮੁੰਡੇ ਕੋਲੇ 30 ਕਿੱਲੇ ਜ਼ਮੀਨ ਹੋਵੇ ਤੇ ਡਬਲ ਪੈਸੇ ਲਵਾ ਦਾਂਗੇ ਜੀ 50-60 ਲੱਖ ਰੁਪਈਆ ਬੀਬੀ ਤੇ ਲਾ ਦੇਣਗੇ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਮੈਸੇਜ ਜ਼ਰੂਰ ਕਰੋ ਹਾਂਜੀ ਸਤਿ ਸ੍ਰੀ ਅਕਾਲ ਬੀਬੀਆਂ ਹਿੱਲ ਗਈਆਂ ਤੇ ਆਪਣੇ ਕੋਲੇ ਇੱਕ ਡਾਟਾ ਆਇਆ ਜੀ ਇੱਕ ਇੱਕ ਸਾਲ ਘੱਟ 50 ਸਾਲ ਦੀ ਬੀਬੀ ਐ ਕੈਨੇਡਾ ਦੀ ਪੀਆਰ ਐ ਜੀ ਛਿਟੀ ਜਾਨੀ ਐ ਜੇ ਕੋਈ ਮੇਰੇ ਵੀਰ ਚ ਹਿੰਮਤ ਹੈਗੀ ਆ ਵਿਆਹ ਕਰਾਉਣ ਦੀ ਤਾਂ ਜਰੂਰ ਦੱਸਿਓ ਜੀ ਫੋਟੋ ਮੈਂ ਨਹੀਂ ਲਾ ਸਕਦੀ ਡਾਟਾ ਮੇਰੇ ਕੋਲੇ ਆਇਆ ਪਿਆ ਮੈਸੇਜਾਂ ਦੇ ਵਿੱਚ ਮੈਨੂੰ ਕਮੈਂਟਾਂ ਦੇ ਵਿੱਚ ਦੱਸੋ ਜੇ ਕਿਸੇ ਨੂੰ ਚਾਹੀਦੀ ਐ ਤੇ ਪੱਕਾ ਵਿਆਹ ਕਰਵਾਉਣਾ ਉਹਨੇ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੇ ਰੁਪਿੰਦਰ ਤੇ ਆਪਣੇ ਕੋਲੇ ਹੋਰ ਵੀ ਰਾਜ ਹੈ ਤੇ ਆਪਣੇ ਕੋਲੇ ਉਹ ਵੀ ਕੈਨੇਡਾ ਦਾ ਪੀਆਰ ਹੈ ਜੀ ਉਹਨੂੰ ਕੁੜੀ ਚਾਹੀਦੀ ਹੈ ਬੀਏ ਕਰੀ ਹੋਵੇ ਭੈਣ ਦੀ ਕੋਈ ਵੀ ਕੁੜੀ ਆ ਬੀਏ ਕਰੀ ਹੋਵੇ ਸਭੀ ਕੁ ਸਾਲ ਏਜ ਹੈ ਵੀਰ ਦੀ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ ਤੇ ਡੇਢ ਕਿੱਲਾ ਜ਼ਮੀਨ ਹੈ ਵੀਰ ਕੋਲੇ ਦੋ ਭਾਈਆਂ ਕੋਲੇ ਡੇਢ ਕਿੱਲਾ ਜੀ ਇੱਕ ਦਾ ਇੱਥੇ ਕੰਮ ਵਧੀਆ ਤੇ ਇੱਕ ਅਬ ਤਾਂ ਕੈਨੇਡਾ ਦੇ ਵਿੱਚ ਪੀਆਰ ਹੈ ਤੇ ਵੀਡੀਓ ਨੂੰ ਦਬਕ ਤੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸਦਾ ਜੀਵਨ ਸਾਥੀ ਮਿਲ ਹਾਂਜੀ ਸਤ ਸ੍ਰੀ ਅਕਾਲ ਅੱਜ ਮੇਰੀਆਂ ਜਿਹੜੀਆਂ ਐਨਆਰਆਈ ਭੈਣਾਂ ਨੇ ਇੱਥੇ ਦੇਸੀ ਭੈਣਾਂ ਬਾਹਰ ਜਾਣ ਨੂੰ ਫਿਰਦੀਆਂ ਨੇ ਉਹਨਾਂ ਨੂੰ ਮੇਰੀ ਇੱਕ ਪੈਰੀ ਹੱਥ ਲਾ ਕੇ ਬੇਨਤੀ ਹੈ ਜੀ ਮੇਰੇ ਕੋਲੇ 7-8 ਕਿਲੇ ਵਾਲੇ 10 ਕਿਲੇ ਵਾਲੇ 2 ਢਾਈ ਕਿਲੇ ਵਾਲੇ 5 ਕਿਲੇ ਵਾਲੇ ਮੁੰਡੇ ਭਾਈ ਰੁੱਲਦੇ ਨੇ ਤੇ ਮੇਰੀ ਸੋਨ ਨੂੰ ਹੱਥ ਬੰਨ ਕੇ ਬੇਨਤੀ ਹੈ ਦੇਖੋ ਬਾਹਰ ਦਾ ਖੜਾ ਸਾੜ ਕੇ ਥੋੜਾ ਜਿਹਾ ਪੰਜਾਬ ਕੰਨੀ ਨੂੰ ਦੇਖੋ ਜਨਸੰਖਿਆ ਘਟ ਰਹੀ ਹੈ ਤੇ ਮੇਰੀ ਹੱਥ ਬੰਨ ਕੇ ਬੇਨਤੀ ਹੈ ਮੇਰੀਆਂ ਭੈਣਾਂ ਨੂੰ ਪੈਰੀ ਪੈ ਕੇ ਹੀ ਬੇਨਤੀ ਕਰ ਦਿੰਨੀ ਆ ਮੈਂ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਜੀ ਮੱਝਵੀ ਸਿੰਘਾਂ ਦੀ ਕੁੜੀ ਆਈ ਹੈ 22 ਸਾਲ ਏਜ ਹੈ ਭੈਣ ਦੀ ਹਨਾ 12 ਪੜ੍ਹੀ ਹੋਈ ਐ ਤੇ ਬੁਟੀਕ ਦਾ ਕਰਿਆ ਹੋਇਆ ਭੈਣ ਦਾ ਤੇ ਜੇ ਕੋਈ chrelu ਮੱਝਵੀ ਸਿੰਘਾਂ ਦਾ ਵਧੀਆ ਮੁੰਡਾ ਹੋਵੇ ਤਾਂ ਆਪਣੇ ਨਾਲ ਸੰਪਰਕ ਜਰੂਰ ਕਰੋ ਜੀ 22 ਜਾਂ 23 ਸਾਲ ਦੀ ਐ ਭੈਣ ਤੇ ਇਲਕੇ ਉਮਰ ਮੈਨੂੰ ਕਲੀਅਰ ਨਹੀਂ ਪਤਾ ਹੈਗਾ ਬਸ 22 23 ਸਾਲ ਦੀ ਗਾਹਾਂ ਤੋਂ ਦੱਸਿਆ ਡਾਟਾ ਉਹਦਾ ਹਜੇ ਆਉਣਾ ਤੇ ਉਹਨਾਂ ਨੇ ਕਿਹਾ ਵੀ ਬੋਲ ਕੇ ਪਾਓ ਤੇ ਤਾਂ ਕਰਕੇ ਆਪਾਂ ਬੋਲ ਕੇ ਪਾਉਣੀ ਐ ਜੀ ਮੁੰਡਾ ਬਸ ਵਧੀਆ ਕੰਮਕਾਰ ਕਰਦਾ ਹੋਵੇ ਭੈਣ ਨੂੰ ਸਾਸਰੀਕਾਲ ਜੀ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਅੱਜ ਆਈ ਹੈ ਕੈਨੇਡਾ ਦੀ ਪੀਆਰ ਗੁੱਡੀ ਤੇ ਗੁੱਡੀ ਹੈਗੀ ਹੈ ਸੰਗਰੂਰੇ ਦੀ ਇਹ ਤੋਂ ਤੇ ਮੁੰਡਾ ਆਪਾਂ ਨੂੰ ਚਾਹੀਏ ਕੈਨੇਡਾ ਦਾ ਪੀਆਰ ਹੋਵੇ ਜੀ ਚਾਹੇ ਮੁੰਡਾ ਇੱਥੇ ਹੋਵੇ 10-15 ਕਿੱल्ल्याਚ ਹੋਵੇ 10 ਹੋਵੇ 10 ਤੋਂ ਥੱਲੇ ਮੁੰਡਾ ਨਾ ਹੋਵੇ ਜੀ ਤੇ ਜੱਟਾਂ ਦਾ ਮੁੰਡਾ ਚਾਹੀਦਾ ਭੈਣ ਦੀ ਉਮਰ ਹੈਗੀ ਹੈ 27 27-26-27 ਸਾਲ ਦੀ ਉਮਰ ਹੈ ਭੈਣ ਦੀ ਤੇ ਮੁੰਡਾ 30 ਸਾਲ ਤੋਂ ਜ਼ਿਆਦਾ ਨਹੀਂ ਚਾਹੀਦਾ ਜੀ ਵੀਡੀਓ ਦਬਕੇ ਸ਼ੇਅਰ ਕਰ ਦਿਓ ਤਾਂ ਕਿ ਇਸਪੈਨ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਅੱਜ ਆਪਣੇ ਕੋਲੇ ਆਈ ਐ ਗੁੱਡੀ ਤੇ ਗੁੱਡੀ ਹੈਗੀ ਸਨਿਆਰਾਂ ਦੀ ਜੀ ਸਨਿਆਰਾਂ ਚੀ ਉਹਨਾਂ ਨੇ ਵਿਆਹ ਕਰਨਾ ਤੇ ਵਧੀਆ ਕਰੂਆਂ ਗੁੱਡੀ ਤੇ ਪਲੀਜ਼ ਮੈਨੂੰ ਮੈਸੇਜ ਜਾਂ ਫੋਨ ਕਰੋ ਨਹੀਂ ਫੋਨ ਨਹੀਂ ਕਰਨਾ ਦੁਬਾਰੇ ਕਹਿੰਦੀ ਆ ਫੋਨ ਨਹੀਂ ਕਰਨਾ ਮੈਸੇਜ ਕਰੋ ਜੀ ਮੈਨੂੰ ਸਨਿਆਰਾਂ ਦੀ ਗੁੱਡੀ ਐ 25 ਕ ਸਾਲ ਏਜ ਆ ਭੈਣ ਦੀ ਵਧੀਆ ਪੜ੍ਹੀ ਲਿਖੀ ਐ ਭੈਣ ਤੇ ਸੋਹਣਾ ਜਿਹਾ ਮੁੰਡਾ ਚਾਹੀਦਾ ਪਰ ਨੂੰ 20 25 ਕਿਲਿਆਂ ਚ ਜਾਂ ਫਿਰ ਪ੍ਰਾਪਰਟੀ ਹੋਰ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਡੀ ਆਪਣੀ ਰੁਪਿੰਦਰ ਤੇ ਬਹੁਤ ਭੈਣਾ ਦੇ ਮੈਨੂੰ ਫੋਨ ਆਉਂਦੇ ਨੇ ਇਹ ਬਹੁਤ ਉਹਨਾਂ ਦੀਆਂ ਮਾਮਾਂ ਦੇ ਫੋਨ ਆਉਂਦੇ ਨੇ ਵੀ ਕੁੜੀ ਨੂੰ ਕੈਨੇਡਾ ਦਾ ਪੀਆਰ ਮੁੰਡਾ ਹੋਵੇ ਜੀ ਉਹਨਾਂ ਨੇ ਇੱਧਰ ਨਹੀਂ ਰਹਿਣਾ ਹੈ ਵਾ ਬਹੁਤ ਕੁਝ ਕਹਿੰਦੇ ਨੇ ਤੇ ਮੇਰੀ ਇਹ ਹੱਥ ਮੰਨ ਕੇ ਬੇਨਤੀ ਹੈ ਹੁਣ ਜਿੰਨਾਂ ਤੋਂ ਰੁਪਏ ਨਹੀਂ ਲੱਗਦੇ ਭਾਈ ਹੁਣ ਜਿਹੜੇ ਬਾਹਰਲੇ ਮੁੰਡੇ ਨੇ ਉਹ ਮੰਗਦੇ ਨੇ ਰੁਪਏ ਜਿਹੜੇ ਇੱਥੇ ਵਿਚਾਰੇ ਜੱਟਾਂ ਦੇ ਮੁੰਡੇ ਰੋਲਦੇ ਨੇ ਦੋ ਫੀਲੇ ਵਾਲਾ ਢਾਈ ਕਿਲੇ ਵਾਲਾ ਉਹਨਾਂ ਨੂੰ ਤੁਸੀਂ ਪੁੱਛਦੀਆਂ ਨਹੀਂ ਹੈਗੀਆਂ ਜੇ ਗੱਲ ਮੇਰੀ ਬੁਰੀ ਜਰੂਰ ਲੱਗੂ ਸਾਰਿਆਂ ਨੂੰ ਕੋੜੀ ਹੈ ਗੱਲ ਗੱਲ ਬੁਰੀ ਲੱਗਣੀ ਚਾਹੀਦੀ ਹੈ ਮੈਂ ਖੁਦ ਇਸ ਗੱਲ ਨਾਲ ਐਗਰੀ ਹਾਂ ਮੈਨੂੰ ਐ ਦੱਸੋ ਵੀ ਇੱਥੇ ਕੀ ਸੋਡੇ ਭੁੰਡ ਲੜਦਾ ਇੱਥੇ ਇੰਨੇ ਹੋਟਲ ਬਣੇ ਹੋਏ ਨੇ ਕੰਮ ਹੀ ਕਰਨਾ ਤੁਸੀਂ ਇੱਥੇ ਕਰ ਭਾਂਡੇ ਮਾਂਜ ਲੋ ਹੋਟਲਾਂ 'ਚ ਜਾ ਕੇ ਮੁੰਡੇ ਨਹੀਂ ਰੋਕਣਗੇ ਭਾਈ ਜੇ ਤੁਸੀਂ ਭਾਂਡੇ ਮਾਂਜਣੇ ਨੇ ਇੱਥੇ ਤੁਹਾਨੂੰ ਘਰੇ ਬੈਠਿਆਂ ਨੂੰ ਵੀ ਭਾਂਡੇ ਮਾਂਜਣ ਦੀ ਅਨੁਸਾਰ ਮਾਉਦੀ ਹੈ ਬਾਹਰਲੇ ਮੁਲਖ 'ਚ ਤੁਸੀਂ ਜਾ ਕੇ ਫਿਰ ਉੱਥੇ ਗੋਰਿਆਂ ਦੇ ਭਾਂਡੇ ਮਾਂਜਦੇ ਉੱਥੇ ਉਹਨਾਂ ਦੀ ਈ ਟੱਟੀ ਢੋਣ ਫਈ ਜਾਨੀਓ ਤੇ ਆਪਾਂ ਇਹ ਕਹਿੰਨੇ ਆਂ ਵੀ ਇੱਥੇ ਕੰਮ ਕਰੋ ਆਪ ਹਾਂਜੀ ਸਾਸਰੀ ਕਾਲ ਮੈਂ ਤੁਹਾਡੀ ਆਪਣੇ ਰੁਪਿੰਦਰ ਤੇ ਆਪਣੇ ਕੋਲੇ ਇੱਕ ਪੰਡਤਾਂ ਦਾ ਮੁੰਡਾ ਆ ਜੀ ਸਾਰਸੂਤਰ ਪੰਡਤਾਂ ਦਾ ਮੁੰਡਾ ਵਧੀਆ ਰਿਚ ਫੈਮਿਲੀ ਚੋਂ ਆ ਮੁੰਡੇ ਦੇ ਆਪ ਤੇ ਟੋਟਲ ਨੰਬਰ ਦੇ ਵਦੇ ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕੋਈ ਸਾਰਸੂਤਰਾਂ ਦੀ ਕੁੜੀ ਸੋਹਣੀ ਹੋਵੇ ਤੇ ਪੀਏ ਕਰੀ ਹੋਵੇ ਕੁੜੀ ਦੀ ਸੋਹਣੀ ਸੁਨਖੀ ਹੋਵੇ ਤੇ ਜਿਆਦੇ ਪੜੀ ਹੋਵੇ ਵੀਰ ਦੀ ਇੰਨੀ ਕਿ ਡਿਮਾਂਡ ਹੈ ਕੋਈ ਮੰਗ ਡਿਮਾਂਡ ਨਹੀਂ ਹੈਗੀ ਵਿਆਹ ਵਧੀਆ ਕਰਾਉਣਗੇ ਜੀ ਪੈਲਸ ਦੇ ਵਿੱਚ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਦੀ ਆਪਣੀ ਰੁਪਿੰਦਰ ਤੇ ਇੱਕ ਭੈਣ ਦਾ ਮੈਨੂੰ ਅੱਜ ਏਅਰਫੋਨ ਆਇਆ ਜੀ ਤੇ ਉਹਨਾਂ ਤੋਂ ਵੀ ਕਿਸੇ ਨੇ 5000 ਰੁਪਿਆ ਪਵਾ ਲਿਆ ਤੇ ਮੇਰੀ ਹੱਥ ਬੰਨ ਕੇ ਬੇਨਤੀ ਹੈ ਜੀ ਇੱਕਣ ਦੇਖੇ ਬੁੱਝੇ ਕਿਸੇ ਨੂੰ ਪੈਸੇ ਨਾ ਪਾਓ ਤੇ ਮੇਰੀ ਕੋਈ ਹੋਰ ਆਈਡੀ ਨਹੀਂ ਮੇਰੀ ਇਹ ਹੀ ਰੁਪਿੰਦਰ ਕੋਰ ਸਮਰਈ ਆਈਡੀ ਹੈ ਤੇ ਮੈਂ ਇੱਕ ਨੰਬਰ ਹੋਰ ਜੀ ਮੈਂ ਕਿਸੇ ਦੀ ਫੋਟੋ ਲਾ ਕੇ ਨਹੀਂ ਪਾਉਂਦੀ ਵੀਡੀਓ ਮੈਂ ਕਿਸੇ ਦੀ ਫੋਟੋ ਨਹੀਂ ਪਾਉਂਦੀ ਜੇ ਕੋਈ ਫੋਟੋ ਲਾ ਕੇ ਵੀਡੀਓ ਪਾਉ ਤਾਂ ਉਹ